ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਏਅਰ ਸ਼ੇਅਰ ਗਾਂ, ਤੀਜਾ ਸੂਆ ਸੂਣ ਨੂੰ, ਤਕਰੀਬਨ ਦੂਜੇ ਸੂਏ, 6 ਮਹੀਨੇ ਦੀ ਚੈੱਕ ਪਾਸ ਕਨਫਰਮ ਹੈ ਦੋਸਤੋ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਨਾਂ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਬਾਈ ਸੀਰਾ, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਨਾਮ ਸੀਰਾ, ਪਿੰਡ ਫਤਿਹਗੜ੍ਹ ਛੰਨਾ ਤੇ ਮੋਬਾਈਲ ਨੰਬਰ ਕਿੰਨਾ?
8146170809।
8146170809।
70809।
ਜਿਹੜੀ ਵੀਰੇ ਆਪਾਂ ਸਕਰੀਨ ਤੇ ਸੀਰੇ ਤੋਕੜ ਗੱਬਣ ਵਹਿੜ ਦੇਖੀ ਨੇ, ਇਹ ਕਿੰਨਵਾਂ ਸੂਆ ਸੂਈ ਹੋਈ ਹੈ ਤੇ ਕੈ ਮਹੀਨੇ ਦੀ ਗੱਬਣ ਹੈ?
ਦੂਜਾ ਸੂਆ ਸੂਈ ਹੋਈ ਆ, ਤੀਜੇ ਲਈ ਗੱਭਣ ਗੀ ਇਹ।
ਦੂਜਾ ਸੂਆ ਸੂਈ ਹੋਈ ਹੈ, ਤੀਜੇ ਲਈ ਗੱਭਣ, ਤੇ ਕਿੰਨੇ ਟਾਈਮ ਦੀ ਗੱਭਣ ਹੈ?
6 ਮਹੀਨੇ ਦੀ ਗੱਭਣ ਆ ਬਈ ਇਹ।
6 ਮਹੀਨੇ ਦੀ ਗੱਭਣ।
ਛੇਵਾਂ ਲੱਗ ਗਿਆ ਬਸ ਇਹਨੂੰ ਹਨਾ।
ਛੇਵਾਂ ਲੱਗ ਗਿਆ। ਤੇ ਦੁੱਧ ਹੁਣ ਆਹ ਚੋਣ ਵਾਲਾ ਕਿੰਨਾ ਹੈਗਾ?
ਦੁੱਧ ਹੁਣ 12 ਕਿਲੋ ਹੈ ਥੱਲੇ ਉੱਪਰ।
12 ਕਿਲੋ ਦੁੱਧ ਚੋਣ ਵਾਲਾ ਹੈਗਾ।
ਹਾਂਜੀ ਹਾਂ।
ਤੇ ਤਾਜੀ ਦਾ ਕਿੰਨਾ ਕੁ ਦੁੱਧ ਦਿੱਤਾ ਹੋਇਆ?
32-33 ਕਿਲੋ ਕੱਢਿਆ, ਆਪਣੇ ਪਿੰਡੋਂ ਹੀ ਲਿੱਤੀ ਹੈ ਫਾਰਮ ਚ ਨੇ।
ਦੋਸਤੋ, ਵੀਰ ਕਹਿੰਦਾ ਵੀ 32-33 ਕਿਲੋ ਦੁੱਧ ਤਾਜੀ ਦਾ ਦਿੱਤਾ ਹੋਇਆ। ਥਣ ਹਵਾਨਾ ਗਵਾਹੀ ਵੀ ਭਰਦਾ। 6 ਮਹੀਨੇ, ਛੇਵਾਂ ਮਹੀਨਾ ਲੱਗਿਆ ਹੋਇਆ, 5 ਮਹੀਨੇ ਕੰਪਲੀਟ ਹੋ ਗਏ।
ਹਾਂ, ਬਾਕੀ
ਫੁੱਲ ਜਾਤ ਬਰੀਡ ਵਾਲੀ ਵਹਿੜ ਆ ਦੋਸਤੋ। ਸਟਰਕਚਰ ਵਹਿੜ ਦਾ ਐਡਾ ਹੈ, ਮੰਨ ਲਓ ਵੀ ਆਮ ਜਿਵੇਂ ਮਈਆਂ ਦੋ ਕਹਿ ਸਕਦੇ ਹਾਂਗੇ, ਓਡਾ ਸਟਰਕਚਰ ਆ। ਲੰਮੀ ਲੰਮੀ ਵੀ ਵਹਿੜ ਬਹੁਤ ਹੈਗੀ। ਬਾਕੀ ਵੱਡੀ ਗੱਲ ਜਿਵੇਂ ਵਹਿੜ ਵੱਡੀ ਹੈਗੀ, ਸੀਲ ਸੰਤ, ਠੰਡੇ ਸੁਭਾਅ ਵਾਲੀ ਹੈ, ਕੋਈ ਮਾਰਦੀ ਕਰਦੀ ਨਹੀਂ। ਤੇ ਚਵਾਈ ਚਵੂਈ ਦੀ ਓਕੇ ਹੈ ਨਾ ਸਿਰੇ?
ਚਵਾਈ ਜਮਾ ਓਕੇ ਬਾਈ, ਕੋਈ ਸਵਾਲ ਨਹੀਂ।
ਤੇ 12 ਕਿਲੋ ਦੁੱਧ ਹਾਜ਼ਰ ਹੈ। ਤੇ
ਹਾਂ ਹਾਂ ਬਾਈ, ਵੱਧ ਵੱਧ ਵੀ ਦੇ ਦੂਗੀ ਹਨਾ ਜਦੋਂ ਉਹ ਹੋਊਗੀ ਜੇ ਕਿਸੇ ਨੇ।
ਮੰਨ ਲਾ ਵੀ ਤਾਜੀ ਦਾ 32-33 ਕਿਲੋ ਦੁੱਧ ਦਿੱਤਾ ਹੋਇਆ ਹੈਗਾ।
32 33 ਕਿਲੋ ਹਾਂ ਦਿੱਤਾ ਹੋਇਆ ਹੈਗਾ।
ਦੋਸਤੋ, ਚੰਗਾ ਕੱਦ ਕਾਠ, ਚੰਗਾ ਸਾਈਨਿੰਗ ਸਕੋਰ ਹੈਗਾ ਵਹਿੜ ਦਾ, ਥਣ ਹਵਾਨੇ ਦੀ ਬਿਲਕੁਲ ਸਾਫ਼।
ਬਾਕੀ ਤੋੜ ਕੇ ਦਿਖਾ ਦਿੰਦੇ ਮਾੜੀ ਜੀ।
ਤੋਰ ਕੇ ਆਪਾਂ ਤੁਹਾਨੂੰ ਚੈੱਕ ਕਰਵਾ ਦਈਏ। ਤੋਰੇ ਤਾਰੇ ਦੀ ਵਹਿੜ ਬਿਲਕੁਲ ਸਾਫ਼ ਆ, ਕੋਈ ਪੈਰਾਂ ਦਾ ਪੱਕਾ ਕੱਚਾ ਨਹੀਂ ਮੰਨਦੀ। ਬਾਕੀ ਫੁੱਲ ਜਾਤ ਬਰੀਡ ਵਾਲੀ ਆ। ਵੱਡੀ ਬੁੱਢੀ ਵਹਿੜ ਬਹੁਤ ਹੈਗੀ, ਚੰਗਾ ਸਾਈਨਿੰਗ ਸਕੋਰ ਆ। ਫੇਸ ਕੁਆਲਿਟੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਦੋਸਤੋ। ਜਰਸੀ ਦੇ ਏਅਰ ਸ਼ੇਅਰ ਵਾਲੇ ਕਰੈਕਟਰ ਸਾਰੇ ਇਹ ਕਵਰ ਕਰਦੀ ਹੈਗੀ। ਵੱਡਾ ਕੱਦ ਕਾਠ, ਝੋਲੀ ਝਾਲੀ ਦੀ ਵੀ ਵਹਿੜ ਬਿਲਕੁਲ ਸਾਫ਼ ਆ, ਤੋਰੇ ਦੀ ਵੀ ਵਹਿੜ ਬਿਲਕੁਲ ਸਾਫ਼ ਆ। ਪ੍ਰੋਪਰ ਮੋਬਾਈਲ 'ਚ ਪੂਰੀ ਕਵਰ ਨਹੀਂ ਹੁੰਦੀ, ਵੱਡਾ ਕੱਦ ਕਾਠ ਆ ਵਹਿੜ ਦਾ।
ਜਿੰਦ ਜਾਨ ਵੀ ਪੂਰੀ ਹੈਗੀ।
ਫੁੱਲ ਜਿੰਦ ਜਾਨ, ਚੰਗੀ ਸਮੀ ਪਲੀ ਹੈ, ਜਾਤ ਬਰੀਡ ਵੀ ਵਧੀਆ, ਦੁੱਧ ਵੀ ਵੀਰ ਕਹਿੰਦਾ 32 ਕਿਲੋ ਦਿੱਤਾ ਹੋਇਆ, ਪਿੰਡੋਂ ਹੀ ਲਈ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਸੀਰੇ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋਗੇ। ਵੀਰ ਸੀਰੇ ਦਾ ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੁਬਾਰੇ ਫੇਰ ਬੋਲ ਦਿੰਦੇ। ਮੋਬਾਈਲ ਨੰਬਰ ਫੇਰ ਬੋਲ ਦੇ ਵੀਰੇ ਦੁਬਾਰੇ ਆਪਣਾ।
8146170809। 70809।
8146170809, ਪਿੰਡ ਫਤਿਹਗੜ੍ਹ ਛੰਨਾ ਤੇ ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਤੇ ਡਿਮਾਂਡ ਕੀ ਕੀਤੀ ਹੈ ਵੀਰੇ ਇਹਦੀ ਆਪਾਂ?
ਡਿਮਾਂਡ ਬਾਈ 70,000 ਰੁਪਏ ਦੇ ਦਾਂਗੇ ਆਪਾਂ।
70,000 ਦੀ ਜਸ ਨੂੰ ਦੇ ਦੇਣੀ।
ਹਾਂ ਜੀ ਹਾਂ ਹਾਂ, ਜੇ ਇਹੀ ਜੀ ਹੁਣ ਤਾਜ਼ੀ ਹੋਊ 2.5-3 ਲੱਖ ਰੁਪਈਆ ਮੰਗਦਾ ਗਾ।
ਠੀਕ ਹੈ, ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਦੋਸਤੋ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।